ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਜਿਹੜੇ ਵੀ ਨਵੇਂ ਆਉਂਦੇ ਆ ਸਾਡੇ ਚੈਨਲ ਤੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡਾ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਦੁਪਹਿਰਾ ਹੋ ਗਿਆ ਆ, ਇੱਕ ਵੱਜ ਗਿਆ ਹੁਣ, ਜ਼ਿਆਦਾ ਹੋ ਗਿਆ ਹੁਣ ਟਾਈਮ। ਤੇ ਅੱਜ ਆਏ ਸੀਗੇ ਮਾਮੇ ਹੁਣੀ ਕਾਰਡ ਲੈ ਕੇ ਤੇ ਮਿੱਠਾ ਲਿਆਏ ਆ ਤੇ ਵਿਆਹ ਆ ਗਿਆ ਆ ਪੰਦਰਾਂ ਤਰੀਕ ਦਾ ਤੇ ਕਾਰਡ ਲੈ ਕੇ ਆਏ ਸੀਗੇ ਉਹ। ਤਾਂ ਇੱਦਾਂ ਫਿਰ ਅਸੀਂ ਬੈਠੇ ਬੁੱਠੇ ਰਹੇ, ਮੈਂ ਵੀਡੀਓ ਨਹੀਂ ਬਣਾਈ ਤੇ ਹੁਣੇ ਉਹ ਗਏ ਆ। ਤੇ ਹੁਣ ਆਪਾਂ ਲੱਗੇ ਆਂ ਜੀ ਰੋਟੀ ਦੁਪਹਿਰਾ ਖਾਣ। ਧੁੱਪ ਧੁੱਪ ਅੱਜ ਵਧੀਆ ਦਾ ਮੌਸਮ ਸਾਫ਼ ਹੋ ਗਿਆ ਆ ਮੀਂਹ ਪੈਣ ਨਾਲ, ਗਰਮੀ ਲੱਗਦੀ ਧੁੱਪੇ ਤੋਂ।
ਮੋਬਾਈਲ ਚੱਕ ਲਿਆ ਚਾਚੇ ਵਾਲਾ, ਲੈ ਕੇ ਲੱਗਾ ਚਾਚਾ ਚਾਚਾ ਕਰ। ਚੱਲ ਫੜਾ ਫੋਨ। ਕਿੱਦਾਂ ਭੱਜਿਆ ਗਿਆ।
ਹਾਂ ਤੇ ਸਮਰ ਦੌੜਦਾ, ਮੈਨੂੰ ਤਾਂ ਡਰ ਲੱਗਦਾ ਯਾਰ। ਹਾਂਜੀ, ਅਸੀਂ ਲੱਗੇ ਆ ਜੀ ਟੈਂਕੀ ਸਾਫ਼ ਕਰਨ। ਅਸੀਂ ਨਹੀਂ, ਸਮਰ ਦੇ ਪਾਪਾ ਮੈਸਤਰੀ ਪਲੰਬਰ।
ਮੈਸਤਰੀ
ਤੇ ਦੇਖੋ ਕਿੰਨਾ ਗਾਰਾ ਬਣਿਆ ਪਾਣੀ 'ਚ।
ਉਹਦੇ ਮੰਮਾ ਆਵਾਜ਼ਾਂ ਮਾਰਦਾ।
ਚਿੱਕੀ ਚਿੱਕੀ ਚਿੱਕੀ। ਉਹ ਵੀ ਆਉਣ ਲੱਗਾ ਹੁਣ, ਦੌੜਾ ਹੀ ਆਉਂਦਾ ਦੇ ਕੋਠੇ ਚੜ੍ਹਨੇ ਦੇ। ਲੈ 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 ਲੈ, ਇੱਥੇ ਹੀ ਰਹਿ, ਬਾਹਰ ਹੀ ਦੇ ਦੇ, ਕਿੰਨੀ ਤੇਜ਼ ਆਉਂਦਾ। ਨਹੀਂ ਉਹ ਲੈ ਤੈਨੂੰ ਮੈਂ ਚੜਾਉਂਦੀ ਜਰਾ। ਹਾਂਜੀ, ਸਾਰੀ ਟੈਂਕੀ ਖਾਲੀ ਹੋ ਗਈ ਆ, ਪਾਣੀ ਸਾਰਾ ਹੀ। ਤੇ ਹੁਣ ਸਮਰ ਦੇ ਪਾਪਾ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰੂੰਗੇ ਵਿੱਚੋਂ ਇਹਨੂੰ। ਵਿੱਚ ਵੜਨਾ ਇਹਦੇ, ਚੱਲ ਵਿੱਚ ਵੜ ਗਏ ਆ। ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ। ਹੋ ਗਏ ਤਿੰਨ ਚਾਰ ਮਹੀਨੇ ਸਾਫ਼ ਕੀਤੀ ਨੂੰ, ਹਨਾ ਹਨਾ ਤਿੰਨ ਚਾਰ ਮਹੀਨੇ ਹੋਏ ਸਾਫ਼ ਕੀਤੀ ਨੂੰ। ਹਮ, ਛੇਤੀ ਛੇਤੀ ਇਹ ਤਾਂ ਕਰ ਦਿੰਦੇ ਹੁੰਦੇ ਏਦਾਂ ਸਮਰ ਦੇ ਪਾਪਾ, ਤੇ ਹੁਣ ਕਿੰਨਾ ਥੋੜਾ ਜ਼ਿਆਦਾ ਟਾਈਮ ਹੋ ਗਿਆ ਕੀਤੀ ਨੂੰ ਸਫਾਈ। ਤੇ ਮੈਂ ਇੱਥੇ ਬੈਠੀ ਆ ਧੁੱਪੇ, ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ ਤੇ ਕੋਠੇ ਤੇ ਤਾਂ ਕੁਛ ਜ਼ਿਆਦਾ ਹੀ ਲੱਗਦੀ ਆ। ਤੇ ਆਹ ਦੇਖ ਲਓ ਸਾਰੇ ਇੱਧਰ ਖੇਤ ਹੀ ਖੇਤ ਆ, ਤੇ ਉਹ ਹਵੇਲੀਆਂ ਆ ਦੋ ਤਿੰਨ, ਤੇ ਉਹ ਇੱਕ ਘਰ ਆ, ਤੇ ਦੋ ਘਰ ਇੱਧਰ ਆ ਬਸ, ਤੇ ਆਹ ਸਾਡੇ ਚਾਰ ਘਰ ਆ। ਇੰਨਾ ਕੁ ਆ ਇੱਧਰ ਏਰੀਆ ਸਾਡਾ, ਪਿੰਡੋਂ ਬਾਹਰ ਆ ਜਿੱਦਾਂ ਸਾਡੇ ਘਰ। ਤੇ ਆਹ ਡੈਰੀ ਸੀਗੀ ਆਹ ਵਾਲੀ, ਇਹ ਏਦਾਂ ਹੀ ਕੋਈ ਛੱਡ ਛੁੱਡ ਕੇ ਗਿਆ ਆ ਤੇ ਕਿਸੇ ਨੇ ਲਿਆ ਵੀ ਨਹੀਂ ਥਾਂ, ਤਾਂ ਇੱਥੇ ਸਾਰਿਆਂ ਨੇ ਆਪਣੇ ਬਾਲਣ ਬੂਲਣ ਪਾਥੀਆਂ ਸਾਰਾ ਕੁਛ ਇੱਧਰ ਰੱਖਿਆ ਆ। ਕਾਫੀ ਵੱਡਾ ਆ ਇਹ ਥਾਂ। ਇੱਧਰ ਦੋ ਬਰਾਂਡੇ ਪਏ ਆ, ਇੱਥੇ ਸਾਰਿਆਂ ਨੇ ਆਪਣਾ ਬਾਲਣ ਬੂਲਣ ਰੱਖਿਆ ਆ।
ਤੇਜ਼ਾਬ ਪਾ ਕੇ ਛੱਡਤਾ ਸੀਗਾ ਤੇ ਇੱਦਾਂ ਤਾਂ ਕਾਲੋ ਕੂਲੋ ਜੀ ਲਾਹ ਮਾਰੀ ਨੇ ਆ ਸਾਰੇ ਇੱਦਾਂ ਸਾਈਡ ਸਾਈਡ ਤੇ ਸੀਗੀ ਕਾਲੋ ਲੱਗੀ ਹੋਈ, ਉਹ ਪੀਲਾ ਪੀਲਾ ਪਨ ਜਿਹਾ ਜੰਮਿਆ ਸੀਗਾ, ਲਾਹ ਮਾਰਿਆ। ਤੇਜ਼ਾਬ ਹੁਣ ਚੜ੍ਹਦਾ ਆ, ਥੋੜ੍ਹਾ ਜਿਹਾ ਛੱਡਣਾ ਪੈਣਾ, ਥੋੜ੍ਹੇ ਕੰਮ ਕਰ ਲਵੇ ਨਾ ਤੇਜ਼ਾਬ ਵੀ ਆਪਣਾ।
ਮੋਰੇ ਚਿੱਕੜ ਆ, ਦੇਖ ਕੇ ਜਾਵੀਂ।
ਸੁੱਕ ਗਿਆ ਉੱਦਾਂ ਤਾਂ, ਹੈ ਨਹੀਂ ਹੁਣ ਇੰਨਾ ਚਿੱਕੜ ਚੁੱਕੜ। ਉਹ ਤੁਰਿਆ ਫਿਰਦਾ ਸਾਡਾ ਸ਼ੁਕਰ ਉਹ ਉੱਧਰ। ਤੇਜ਼ਾਬ ਚੜ੍ਹਦਾ ਬਹੁਤ ਆ। ਇਹ ਇੱਦਾਂ ਹੁੰਦਾ ਤੇਜ਼ਾਬ, ਇੰਨਾ ਉਹ ਨਹੀਂ ਹੁੰਦਾ, ਹਾਰਡ ਨਹੀਂ ਹੁੰਦਾ, ਲਾਈਟ ਹੀ ਹੁੰਦਾ ਇਹ। ਉਹ ਪੀਲਾ ਜਿਹਾ, ਇੰਨਾ ਹਾਰਡ ਨਹੀਂ ਹੁੰਦਾ ਇਹ। ਇਹਨਾਂ ਟੈਂਕੀ ਸਾਫ਼ ਵਧੀਆ ਹੋ ਜਾਂਦੀ। ਲਓ ਜੀ, ਇੱਕ ਮਿੰਟ ਹਜੇ ਨਹੀਂ ਲਾਓ।
ਲਓ ਜੀ, ਆਪਣੀ ਟੈਂਕੀ ਹੋ ਗਈ ਸਾਫ। ਲਾਪੀ ਰਚਨਾ ਮਾਰਨ। ਪਾਣੀ ਚਲਾਈਏ ਹੁਣ, ਪਾਣੀ ਚਲਾਉਂਦੇ ਹਾਂ। ਮਾਤਾ, ਉਹ ਚਲਾਈ, ਪੰਪ ਚਲਾਈ।
ਹਾਂ।
ਤੂੰ ਕੀ ਕਰਦਾ ਵਾ? ਇਹ ਚ ਕੀ ਆ? ਨਹੀਂ ਡੋਲਦਾ। ਰੱਖ ਦੇ ਢੱਕਣ ਉੱਤੇ, ਰੱਖ ਦੇ। ਏ ਚੱਲ ਆ ਜਾ ਹੁਣ, ਉੱਠ ਖੜਾ ਹੋ ਇੱਥੋਂ। ਚੱਲ ਮੇਰਾ ਬੁਗੜਾ, ਉੱਠ ਜਾ। ਇਹ ਰੱਖ ਦੇ ਇਹਨੂੰ। ਕਿੱਦਾਂ ਲਹੂ ਜਿਹਾ ਬਣਿਆ ਆ। ਰਾਜਮਾ ਨੇ ਰੰਗ ਕਿੱਦਾਂ ਛੱਡਿਆ ਆ।
ਮੰਮੀ, ਉਹ ਜ਼ਿਆਦਾ ਸੇਕਾ ਲੱਗ ਗਿਆ ਉਹਨਾਂ ਨੂੰ।
ਹਾਂ, ਕੋਈ ਨੀ।
ਉਦਾਂ ਦਾ ਥੱਲੇ ਤਾਂ ਨਹੀਂ ਲੱਗੇ, ਜੇ ਥੱਲੇ ਲੱਗੇ ਹੁੰਦੇ ਫੇਰ ਹੋਣੇ ਸੀ।
ਕਿੰਨੇ ਦੀਆਂ ਇਹੋ?
ਇਹ ਉਹ ਬਦਲ ਕੇ ਲਈਆਂ, ਗਾਰੰਟੀ ਵਾਲੀਆਂ, ਤੀਹ ਰੁਪਏ ਲਏ ਉਹਨੇ। ਮੈਂ ਵੀ ਆਹੀ ਲੈ ਲਈਆਂ, ਮੈਂ ਕਿਹਾ ਉਹ ਚੱਲ ਆਵਾ। ਇਹ ਫੇਰ ਨਿਕਲਣੀਆਂ ਨੀ ਨਾ ਕੰਨਾਂ ਚੋਂ, ਏਦਾਂ ਹੀ ਪਈ ਰਹਿੰਦੀ ਹੈ। ਉਹ ਘੁੱਟਣੀ ਪੈਂਦੀ ਆ ਬਾਰ ਬਾਰ, ਉਹ ਤਾਂ ਨੂੰ ਹੀ ਖੜੀ ਹੁੰਦੀ ਰਹਿੰਦੀ ਸੀ ਉਹਦੀ ਕੁੰਡੀ ਜੀ।
ਸਮਰ ਬਾਹਰ ਚਲ ਗਿਆ, ਨੰਗੇ ਪੈਰੀ ਦੌੜ ਗਿਆ ਪਤੰਗ ਜਿਹਾ ਲੈ ਕੇ। ਉਹ ਦੇਖ ਕਿੱਥੇ ਤੁਰਿਆ ਫਿਰਦਾ ਇਕੱਲਾ ਹੀ ਹੈ। ਇਹਨੂੰ ਕੋਈ ਹਮ, ਪਤੰਗ ਚੜਾਉਂਦਾ ਆਪਣੇ ਜਿੱਤੋਂ। ਆ ਜਾ, ਆ ਜਾ, ਚੱਪਲਾਂ ਵੀ ਨਹੀਂ ਪਾਈਆਂ ਤੂੰ। ਆ ਜਾ, ਭੱਜ ਗਿਆ ਇੱਧਰ ਦੇ। ਠਹਿ ਲਾ ਫਿਰ, ਠਹਿ ਲਾ ਜਰੀ ਕੇ।
ਲਾ ਲੈ।
ਇਹ ਲੈ ਜਾ ਉਹਨੂੰ ਘਰ। ਪੜੀਸੂ ਪੜੀਸੂ ਮੰਨਾ ਸੀਤੋ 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 ਸੀਤੋ। ਓਏ, ਤੇਰੀਆਂ ਨਾ ਚੱਪਲਾਂ ਨਾ ਤੇਰੇ ਕੁਝ ਟੋਪੀ ਸਿਰ ਤੇ।
ਚੌਲ ਹੈਗੇ?
ਹਾਂਜੀ, ਰਾਜਮਾ ਬਣਾਉਣੇ ਆ ਤਾਂ ਤੜਕਾ ਬਸ ਭੁੱਜਦਾ ਪਿਆ ਤੇ ਟਮਾਟਰ ਤੇ ਮਿਰਚਾਂ ਮੈਂ ਗ੍ਰਾਈਂਡ ਕਰਦੀ ਸੀਗੀ, ਘੱਟੇ ਹੀ ਕਰਦਾ ਇਹਨਾਂ ਦਾ।
ਹੂੰ।
ਮਸ਼ੀਨ ਖਰਾਬ ਹੋ ਗਈ ਆ ਆਪਣੀ ਆਹ ਵਾਲੀ, ਟੁੱਟ ਗਈ ਲੱਗਦਾ।
ਸਾਰਾ ਕੁਝ ਹੀ ਖਰਾਬ ਹੋਈ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਮੰਮਮ ਮੰਮਮ ਮੰਮਮ।
ਨਾ ਡਰਾਮੇਬਾਜ਼।
ਮੈਂ ਕਿਹਾ ਚੌਲ ਹੈਗੇ ਆ?
ਨਹੀਂ, ਉਹ ਚੌਲ ਖਾਣੇ ਨਾਲ ਹੈ।
ਹੂੰ, ਚੌਲ ਖਾਣੇ ਸੀ ਪਰ ਮੈਂ ਲਿਆਉਣੇ ਨਹੀਂ ਹੁਣ, ਮੈਂ ਨਹੀਂ ਜਾਣਾ, ਰੋਟੀ ਖਾ ਲੈਣੀ।
ਓਏ ਓਏ, ਉਦਾਂ ਚੌਲਾਂ ਨਾਲ ਬੜਾ ਸਵਾਦ ਲੱਗੇ ਹਨਾ।
ਦੁਕਾਨਾਂ ਹੁਣ ਕਿਹੜਾ ਨੇੜੇ ਆ।
ਜਾਇਓ ਤਾਂ
ਮੇਰਾ ਦਿਲ ਨਹੀਂ ਕਰਦਾ ਜਾਣ ਨੂੰ ਯਾਰ।
ਹੂੰ
ਦੁਕਾਨ ਕਿਹੜਾ ਨੇੜੇ ਆ।
ਹੂੰ ਸਕੂਟਰੀ ਤੇ ਜਾਣਾ। ਹਾਂ ਪੁੱਤ, ਖਲਾਰ ਕਾਹਤੇ ਦਿੱਤੇ? ਹਾਂਜੀ, ਲਓ ਜੀ, ਮੈਂ ਤੜਕਾ ਲਗਾ ਦਿੱਤਾ ਹੈ ਰਾਜਮਾਂਹ ਨੂੰ ਤੇ ਇਸ ਵਾਰ ਆਪਾਂ ਆਲੂ ਵੀ ਪਾਏ ਆ ਵਿੱਚ। ਤੇ ਅੱਗੇ ਜਦੋਂ ਮੈਂ ਪਹਿਲਾਂ ਬਣਾਏ ਸੀਗੇ ਉਦੋਂ ਮੈਂ ਆਲੂ ਨਹੀਂ ਪਾਏ ਸੀ ਤੇ ਇਹਦੇ ਪਾਪਾ ਕਹਿੰਦੇ ਆਲੂ ਵਿੱਚ ਵਧੀਆ ਲੱਗਦੇ ਆ ਤੇ ਆਲੂ ਵੀ ਪਾ ਲਈ। ਹਾਂਜੀ ਪੁੱਤ, ਹਾਂਜੀ। ਹੈਂ, ਕੀ ਆ ਪੁੱਤ, ਕੀ ਆ? ਹਾਂ, ਕੀ ਲੈਣਾ? ਕੀ ਮੰਗਦਾ? ਮਾਈ ਪੀਣਾ ਤੂੰ? ਮਾਈ ਪੀਣਾ ਆ ਸੀ? ਹੂੰ, ਕੀ ਲੈਣਾ ਆ? ਵਿੱਚ ਲੈਣਾ?
ਕੀ ਲੈਣਾ? ਕੀ ਲੈਣਾ ਹੈ? ਹੂੰ ਆਹ ਲੈਣਾ ਦੁੱਧੂ? ਹੂੰ ਦੁੱਧੂ ਪੀਣਾ? ਕੀ ਸਮਰ ਆ ਜਾ, ਕਾਰਟੂਨ ਦੇਖੀਏ। ਤੂੰ ਆ ਜਾ ਪੁੱਤ, ਆ ਜਾ ਤੂੰ, ਤੂੰ ਆ ਜਾ, ਕਾਰਟੂਨ ਦੇਖੀਏ, ਤੂੰ ਆ ਜਾ, ਆ ਜਾ।
ਉਦਾਂ ਇਹਨੂੰ ਕਹਿ ਦੋ ਕਾਰਟੂਨ ਦੇਖਣੇ, ਫਿਰ ਭੱਜਾ ਆਉਂਦਾ।
ਹਾਂ, ਭੱਜਿਆ ਹੀ ਆਉਂਦਾ।
ਹੁਣ ਸਕੂਟਰੀ ਤੇ ਬੈਠਾ, ਹੁਣ ਨਹੀਂ ਆਉਣਾ ਇਹਨੇ।
ਦੁਕਾਨ ਨੂੰ ਚੱਲੇ ਆ। ਤੂੰ ਆ ਜਾ ਪੁੱਤ, ਰਹਿਣ ਦੇ, ਠੰਡ ਆ, ਆ ਜਾ, ਆਪਾਂ ਕਾਰਟੂਨ ਦੇਖੀਏ। ਦੇਖ ਮੂੰਹ ਦੇਖ ਵੀ ਕਿਹੜੀ ਘੜੀ ਲੈ ਜਾਓ ਬਾਹਰ।
ਆਹ ਦਰਵਾਜ਼ਾ
ਬਾਏ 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 ਤਾਂ ਕਰਦੇ ਫੇ, ਪੈਸੇ ਫੜ ਲਓ।
ਬਾਏ।
ਇਹ ਦੇ ਲਾ ਫਾਈ ਕਿਸ਼ੀ ਵੀ ਕਰੋ।
ਹਾਂ ਬਾਏ ਬਾਏ।
ਆਏ ਹਾਏ, ਊਹੂ ਕਰਦੇ, ਹੂੰ ਹੂੰ, ਆਏ ਹਾਏ ਨਾਸਾ।
ਹੁਣ ਤਾਂ ਜੋ ਮਰਜ਼ੀ ਕਰਾ ਲਾ।
ਹਾਂ,
ਜਾ ਦਾਦੂ ਕੋਲ ਚੱਲ ਜਾ, ਕਾਰਟੂਨ ਦੇਖ ਲਾ। ਨਹੀਂ ਕਹਿੰਦਾ।
ਬਾਏ। ਦੰਦ ਦੇ ਦੰਦ।